ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੂਬੇਦਾਰ ਸਾਧੂ ਸਿੰਘ, ਬਹੁਜਨ ਸਮਾਜ ਪਾਰਟੀ ਹਲਕਾ ਜਗਰਾਉਂ ਦੇ ਇੰਚਾਰਜ।
ਅੱਜ ਤੁਸੀਂ ਮੌਕੇ ਤੇ ਪਹੁੰਚੇ ਆ, ਇਹ ਕਿਵੇਂ ਅੱਗ ਲੱਗੀ ਹੈ ਜੀ?
ਇਹ ਜੋ ਅੱਗ ਲੱਗੀ ਆ, ਇਹ ਕਿਸੇ ਨੂੰ ਵੀ ਨਹੀਂ ਇਸ ਦੇ ਬਾਰੇ ਪਤਾ। ਮੇਰਾ ਘਰ ਨਜ਼ਦੀਕ ਆ, ਫੈਕਟਰੀ ਦੇ ਮਾਲਕਾਂ ਨਾਲ ਸਾਡਾ ਬਹੁਤ ਹੀ ਨਿੱਜੀ ਇੱਕ ਘਰ ਪਰਿਵਾਰ ਦੀ ਤਰ੍ਹਾਂ। ਇਸ ਕਰਕੇ ਮੈਂ ਇੱਥੇ ਪਹੁੰਚਿਆ, ਇਹਨਾਂ ਦੇ ਦੁੱਖ ਦੇ ਵਿੱਚ ਸਾਂਝੀ ਹੋਇਆ। ਤੋ ਜੋ ਵੀ ਹੋਇਆ, ਪ੍ਰਮਾਤਮਾ ਨੂੰ ਭਾਣਾ ਜੋ ਮਨਜ਼ੂਰ ਹੈ। ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਇਸ ਬਾਰੇ ਅਜੇ ਵੀ ਕੋਈ ਵੀ ਨਹੀਂ ਪਤਾ ਚੱਲ ਸਕਿਆ ਵੀ ਜਾਂ ਕੋਈ ਬਿਜਲੀ ਸਰਕਟ ਹੋਇਆ ਜਾਂ ਕਿਵੇਂ ਅੱਗ ਲੱਗੀ, ਕਿਵੇਂ ਨਹੀਂ ਲੱਗੀ। ਬਹੁਤ ਹੀ ਮੰਦਭਾਗਾ ਇਹ ਜੋ ਹਾਲਾਤ ਹੈ ਇਸ ਟਾਈਮ ਦਾ। ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਆਈਆਂ, ਬਾਕੀ ਇਲਾਕੇ ਦੇ ਲੋਕ ਵੀ ਬਹੁਤ ਆਏ ਆ ਮਦਦ ਕਰਨ ਲਈ, ਪਰ ਅੱਗ ਦੇਖ ਰਹੇ ਆ ਬੇਵਸ ਤੋਂ, ਵੱਸ ਤੋਂ ਪੂਰੀ ਬਾਹਰ ਹੈ।
ਜਿਹੜੇ ਇੱਥੇ ਘਰ ਆ ਜੀ, ਉਹਨਾਂ 'ਚ ਤਾਂ ਨਹੀਂ ਗਈ ਆ?
ਨਹੀਂ, ਘਰਾਂ 'ਚ ਨਹੀਂ ਜੀ ਗਈ, ਪਿੰਡ ਸਾਡਾ ਨਾਲ ਹੀ ਆ, ਬਿਲਕੁਲ ਬਿਲਕੁਲ ਕੰਟਰੋਲ ਆ ਅਜੇ ਤੱਕ। ਅੱਗ ਚਲੋ ਮੱਧਮ ਹੋ ਗਈ ਆ, ਜਿੰਨੀ ਚੜ੍ਹਾਈ ਸੀਗੀ ਪਿੰਡ ਦੇ ਨਾਲ ਲੱਗਦੀ ਅੱਗ ਦੀ, ਜਿੰਨੀ ਫਸਟ ਦੇ ਵਿੱਚ, ਉਹ ਪੂਰੀ ਡਾਊਨ ਹੋ ਗਈ ਆ ਤੇ ਪਿੰਡ ਦਾ ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੈ। ਮਹਾਰਾਜ ਪੂਰਾ ਭਲੀ ਕਰੇ ਸਾਰਿਆਂ ਦੀ।
ਜਦੋਂ ਅੱਗ ਲੱਗੀ ਤੁਸੀਂ ਮੌਕੇ ਤੇ ਆ ਗਏ ਸੀ ਜੀ?
ਨਹੀਂ ਜੀ, ਸਾਨੂੰ ਤਾਂ ਜਦੋਂ ਧੂੰਆਂ ਦਿਖਦਾ ਲੱਗਿਆ ਤੋ ਮੈਂ ਉਧਰੋਂ ਭੱਜ ਕੇ ਆਇਆ, ਗੇਟ ਤੇ ਪਤਾ ਕੀਤਾ, ਗੇਟ ਵਾਲਿਆਂ ਨੂੰ ਮੈਂ ਦੱਸਿਆ ਜਾ ਕੇ, ਯਾਰ ਧੂੰਆਂ ਕਾਹਦਾ ਨਿਕਲ ਰਿਹਾ? ਤੋ ਗੇਟ ਵਾਲਿਆਂ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਵੀ ਹਾਂ ਵੀ ਪਿੱਛੇ ਇਸ ਤਰੀਕੇ ਨਾਲ ਇਹ ਕਾਰਵਾਈ ਹੋਈ ਆ, ਵੀ ਅੱਗ ਲੱਗੀ ਆ, ਪੂਰੇ ਮਤਲਬ ਟੀਮਾਂ ਲੱਗੀਆਂ ਹੋਈਆਂ ਬੁਝਾਉਣ ਵਾਸਤੇ।
ਜਾਣੀ ਕਿ ਇਹਦੇ ਕਾਰਨ ਦਾ ਨਹੀਂ ਪਤਾ ਲੱਗਿਆ?
ਕਾਰਨ ਦਾ ਕੋਈ ਪਤਾ ਨਹੀਂ। ਜੋ ਨੁਕਸਾਨ ਹੋਇਆ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਤੋ ਇਹਦੇ ਬਾਰੇ ਸਾਨੂੰ, ਸਾਡੇ ਪੂਰੇ ਪਿੰਡ ਨੂੰ, ਇਲਾਕਾ ਨਿਵਾਸੀਆਂ ਨੂੰ ਤੇ ਜਿੰਨੀ ਵੀ ਲੇਬਰ ਕਰਦੀ ਆ, ਇਸ ਚੀਜ਼ ਦਾ ਸਾਰਿਆਂ ਨੂੰ ਘਾਟਾ ਪਿਆ। ਤੋ ਅਸੀਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਇਹ ਜੋ ਨੁਕਸਾਨ ਕੱਲਾ ਫੈਕਟਰੀ ਦੇ ਮਾਲਕਾਂ ਦਾ ਲਿਮਟਿਡ ਆ, ਉਹਨਾਂ ਦਾ ਨਹੀਂ ਹੋਇਆ, ਇਹਦੇ ਵਿੱਚ ਪੂਰੀ ਲੇਬਰ ਦਾ ਤੇ ਆਸ-ਪਾਸ ਦੇ ਲੋਕਾਂ ਦਾ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਮੇਰਾ ਨਾਮ ਹੈ ਜੀ ਭੁਵਨ ਗੋਇਲ।
ਜਿਹੜੀ ਅੱਜ ਅੱਗ ਲੱਗੀ ਹੈ, ਕਿਵੇਂ ਲੱਗੀ ਹੈ ਜੀ, ਕਿਹੜੇ ਕਾਰਨ ਨਾਲ ਲੱਗੀ?
ਇਹ ਦੇਖੋ ਜੀ, ਪਰਾਲੀ ਨੂੰ ਬੜਾ ਸਾਂਭ ਸਾਂਭ ਕੇ ਅਸੀਂ ਲਗਾਇਆ ਗਿਆ ਤਾਂ ਹੈਗਾ, ਪਰ ਪਤਾ ਨਹੀਂ ਚੱਲਦਾ, ਕਈ ਵਾਰ ਆਪਣੇ ਆਪ ਸੈਲਫ ਇਗਨਾਈਟ ਹੋ ਜਾਂਦੀ ਹੈ।
ਜੀ।
ਤੇ ਇਹਦੀ ਐਗਜ਼ੈਕਟ ਵਜ੍ਹਾ ਕੀ ਸੀ, ਇਹ ਤਾਂ ਹਾਲੇ ਪਤਾ ਚੱਲੂ ਜਦੋਂ ਮੌਕਾ ਸੰਭਾਲਣ ਤੋਂ ਬਾਅਦ।
ਜੀ।
ਪਹਿਲੇ ਸਾਡੀ ਪਹਿਲ ਇਸ ਟਾਈਮ ਤੇ ਇਹ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਾ ਹੋਵੇ।
ਜੀ।
ਅਧਿਕਾਰੀ ਮੌਕੇ ਤੇ ਆ ਗਏ ਸੀ?
ਹਾਂਜੀ, ਅਧਿਕਾਰੀ ਬਿਲਕੁਲ ਪਹੁੰਚ ਗਏ ਸੀ। ਫਾਇਰ ਬ੍ਰਿਗੇਡ ਦਾ ਵੀ ਬੜਾ ਪੁਖਤਾ ਇੰਤਜ਼ਾਮ ਸੀ, ਸਾਡਾ ਆਪਣਾ ਵੀ ਇੰਟਰਨਲ ਇੰਤਜ਼ਾਮ ਸੀਗਾ। ਅੰਦਰ ਕਰੀਬਨ ਸਾਡੀਆਂ 10 ਤੋਂ 12 ਟਰਾਲੀਆਂ ਲੋਡ ਕਰਕੇ ਖੜੀਆਂ ਵੀ ਸੀਗੀਆਂ। ਜਿੰਨੇ ਸਾਡੇ ਪਾਸ ਆਪਣੇ ਟਰੈਕਟਰ ਨੇ, ਨਾਲ ਦੀ ਨਾਲ ਦੇਖ ਸਕਦੇ ਹੋ ਤੁਸੀਂ, ਬਾਹਰ ਸ਼ਿਫਟ ਕਰਾਈਆਂ ਟਰਾਲੀਆਂ ਤੇ ਅਧਿਕਾਰੀ ਪਹੁੰਚੇ ਨੇਗੇ, ਫਾਇਰ ਬ੍ਰਿਗੇਡ ਪਹੁੰਚੀ ਹੈ, ਪਰ ਜਿੰਨੀ ਅੱਗ ਲੱਗੀ ਹੈਗੀ, ਇਹਨੇ ਬੁਝ ਕੇ ਹੀ ਇੱਕ ਵਾਰ ਕਾਬੂ 'ਚ।